ਨਕਲੀ ਡੀਐਸਪੀ ਬਣ ਕੇ ਕਈ ਸਾਲਾਂ ਤੋਂ ਘੁੰਮ ਰਿਹਾ ਸੀ ਸੜਕਾਂ ਤੇ ਇਹ ਸ਼ਖਸ਼ ਅਤੇ ਦੇਂਦਾ ਸੀ ਕਈਆਂ ਨੂੰ ਧਮਕੀਆਂ ਅੱਜ ਚੜ ਗਿਆ ਪੁਲਿਸ ਦੇ ਅੜਕੇ ਇਸ ਮੌਕੇ ਤੇ ਦੇਖੋ ਫਿਰ ਇਸ ਦੇ ਨਾਲ ਕੀ ਹੁੰਦਾ ਹੈ ਖੰਨਾ ਪੁਲਿਸ ਨੇ ਨਕਲੀ ਵਿਜੀਲੈਂਸ ਡੀਐਸਪੀ ਮੋਲਜਮ ਦੀ ਪਛਾਣ ਰਮਨਦੀਪ ਸਿੰਘ ਵਾਸੀ ਆਲੂ ਵਾਲੀਆ ਮਹੱਲਾ ਖੰਨਾ ਵਿਖੋਂ ਹੋਈ ਹੈ ਮੁਲਗਮ ਕਈ ਸਾਲਾਂ ਤੋਂ ਫਰਜੀ ਡੀਐਸਪੀ ਬਣ ਕੇ ਘੁੰਮ ਰਿਹਾ ਸੀ ਉਸ ਖਿਲਾਫ ਥਾਣਾ ਸਿਟੀ ਵਿੱਚ ਕੇਸ ਦਰਜ ਕੀਤਾ ਗਿਆ ਸੀ ਜਾਣਕਾਰੀ ਅਨੁਸਾਰ ਰਮਨਦੀਪ ਸਿੰਘ ਰੰਮੀ ਆਪਣੇ ਆਪ ਨੂੰ ਪੰਜਾਬ ਵਿਜੀਲੈਂਸ ਬਿਊਰੋ ਵਿੱਚ ਡੀਐਸਪੀ ਦੱਸਦਾ ਸੀ ਉਹ ਵੱਖ-ਵੱਖ ਅਧਿਕਾਰੀਆਂ ਨੂੰ ਧਮਕੀਆਂ ਵੀ ਦਿੰਦਾ ਸੀ ਉਸ ਨੂੰ ਕਈ ਵਾਰ ਤਹਿਸੀਲ ਦਫ਼ਤਰ ਤੇ ਸਿਵਲ ਹਸਪਤਾਲ ਵਿੱਚ ਅਫਸਰਾਂ ਦੇ ਕੋਲ ਬੈਠੇ ਦੇਖਿਆ ਗਿਆ ਹੈ SSP ਅਮਨਿਤ ਕੌਟਲ ਨੇ ਦੱਸਿਆ ਕਿ ਪੁਲਿਸ ਨੂੰ ਕਿਸੇ ਮੁਖਬਰ ਵੱਲੋਂ ਸੂਚਨਾ ਮਿਲੀ ਸੀ ਕਿ ਮਲਜਮ ਰਮਨਦੀਪ ਸਿੰਘ ਵਿਜੀਲੈਂਸ ਦਾ DSP ਦੱਸ ਕੇ ਲੋਕਾਂ ਨਾਲ ਠੱਗੀ ਮਾਰ ਰਿਹਾ ਹੈ ਆਪਣਾ ਕੰਮ ਕਰਵਾਉਣ ਲਈ ਲੋਕਾਂ ਤੋਂ ਪੈਸੇ ਲੈਂਦਾ ਸੀ ਇਸ ਤੇ ਪੁਲਿਸ ਨੇ ਰਮਨਦੀਪ ਨੂੰ ਗ੍ਰਿਫਤਾਰ ਕਰ ਲਿਆ ਪੁਛਗਛ ਦੌਰਾਨ ਉਸ ਦਾ ਪਛਾਣ ਪੱਤਰ ਵੀ ਮਿਲਿਆ ਹੈ ਪੁਲਿਸ ਨੇ 16 ਫਰਵਰੀ ਤੱਕ ਰਿਮਾਂਡ ਹਾਸਲ ਕਰ ਲਿਆ ਹੋਰ ਪੁਛਗਛ ਕੀਤੀ ਜਾ ਰਹੀ ਹੈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਨੂੰ ਇੱਕ ਕਾਫੀ ਦੇਰ ਤੋਂ ਜੋ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਇੱਕ ਇੱਥੇ ਦਾ ਖੰਨੇ ਦਾ ਸਨੀਕ ਜੋ ਆਪਣੇ ਆਪ ਨੂੰ ਫੇਕ ਜੋ ਆਪਣੇ ਆਪ ਨੂੰ ਡੀਐਸਪੀ ਵਿਜੀਲੈਂਸ ਬਿਊਰੋ ਦਾ ਡੀਐਸਪੀ ਕਹਿ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਸੀਗਾ ਉਹਨੂੰ ਸਾਡੀ ਖੰਨਾ ਪੁਲਿਸ ਨੇ ਬਹੁਤ ਹੀ ਸੋਚਬੂਝ ਅਤੇ ਮੁਸਤਦੀ ਨਾਲ ਕੱਲ ਕਾਬੂ ਕੀਤਾ ਹੈ ਕਿ ਉਹਦੀ ਡਿਟੇਲ ਜਿਵੇਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਦੀ ਜਿਹੜੀ ਸਾਡੀ ਆਪਰੇਸ਼ਨ ਹੈਗਾ ਇਹਨੂੰ ਸੁਪਰਵਾਈਜ਼ ਐਸਪੀਡੀ ਸੌਰਵ ਜੰਦਲ ਉਹਨਾਂ ਦੇ ਨਾਲ ਡੀਐਸਪੀਡੀ ਸੁਖਮਰਿਤ ਸਿੰਘ ਔਰ ਡੀਐਸਪੀ ਖੰਨਾ ਉਹਨਾਂ ਦੀ ਟੀਮ ਐਸਐਚਓ ਸਿਟੀ 1 ਇਨਸਪੈਕਟਰ ਮਨਪ੍ਰੀਤ ਔਰ ਸਾਡਾ ਇਨਚਾਰਜ ਟੈਕਨੀਕਲ ਸੈੱਲ ਸਿਮਰਨਜੀਤ ਸਿੰਘ ਇਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਸਕਸੈਸਫੁਲ ਕੀਤਾ ਹੈ ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਜੀ ਕਿ ਇੱਕ ਰਮਨਦੀਪ ਸਿੰਘ ਵਾਸੀ ਬੋਰਡ ਨੰਬਰ 16 ਆਲੂਵਾਲੀਆ ਮੋਹੱਲਾ ਖੰਨਾ ਇੱਥੋਂ ਦਾ ਰਹਿਣ ਵਾਲਾ ਹੈ ਜਿਹੜਾ ਜਿਹੜੇ ਪੋਲੇ ਪਾਲੇ ਲੋਕ ਹੁੰਦੇ ਆ ਉਹਨਾਂ ਨੂੰ ਵਰਗਲਾਫ ਹਸਲਾ ਕੇ ਉਹਨਾਂ ਨੂੰ ਸਰਕਾਰੀ ਜਿਹੜੇ ਵੀ ਉਹਨਾਂ ਨੂੰ ਕੰਮ ਹੁੰਦੇ ਆ ਸਰਕਾਰੀ ਆਫਿਸਰਸ ਦੇ ਚਾਹੇ ਉਹ ਪੁਲਿਸ ਦਾ ਹੋਵੇ ਜਾਂ ਕੋਈ ਐਡਮਿਨਿਸਟ੍ਰੇਟਿਵ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਆਪਣੇ ਫੋਨ ਤੋਂ ਸ਼ੋਅ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ ਚ ਤੇ ਮੇਰੀ ਪੂਰਾ ਅਸਰ ਰਸੂਖ ਹੈਗਾ ਉਹਦੇ ਥਰੂ ਲੋਕਾਂ ਨੂੰ ਠੱਗੀਆਂ ਮਾਰਦਾ ਔਰ ਨਾਟਸ ਜਸ ਦਿਸ ਹੋਣੇ ਲੋਕਾਂ ਨੂੰ ਇਮਪ੍ਰੈਸ ਕਰਨ ਲਈ ਹੈ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਸੋ ਜਿਹੜੀ ਸਾਡੇ ਇਹ ਇਨਫੋਰਮੇਸ਼ਨ ਸੀ ਇਸ ਦੇ ਬੇਸ ਤੇ ਸਿਟੀ ਐਸਐਚਓ ਸਿਟੀ 1 ਨੇ ਐਫਆਈਆਰ ਨੰਬਰ 26 ਕੱਲ ਦਰਜ ਕੀਤਾ ਚਾਰ ਸੌ ਉੱਨੀ ਚਾਰ ਸੌ ਵੀ ਇੱਕ ਸੌ ਸੱਤਰ ਆਈ ਪੀ ਸੀ ਥਾਣਾ ਸਿਟੀ ਵਨ ਔਰ ਅੱਗੇ ਇਨਵੈਸਟੀਗੇਸ਼ਨ ਜਾਰੀ ਕੀਤੀ ਔਰ ਜਦੋਂ ਦੀ ਪੁੱਛਗਿੱਛ ਕੀਤੀ ਗਈ ਤਾਂ ਸਾਨੂੰ ਇਹਦੇ ਪੁੱਛਗਿੱਛ ਚ ਪਤਾ ਲੱਗਿਆ ਕਿ ਜਿਹੜੇ ਆਮ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਇਹ ਸਰਕਾਰੀ ਦਫ਼ਤਰਾਂ ਚ ਕਾਫੀ ਦੇਰ ਤੋਂ ਇਦਾਂ ਘੁੰਮ ਰਿਹਾ ਸੀਗਾ ਔਰ ਆਪਣੇ ਆਪ ਨੂੰ ਵਿਜੀਲੈਂਸ ਬਿਊਰੋ ਦਾ ਡੀਐਸਪੀ ਦੱਸਦਾ ਹੁੰਦਾ ਸੀਗਾ ਔਰ ਜਿਹੜੇ ਲੋਅਰ ਲੈਵਲ ਦੇ ਕੋਈ ਅਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਆਪਣੀ ਇਹਨਾਂ ਗੱਲਾਂ 'ਚ ਲੈ ਕੇ ਉਹਨਾਂ ਤੋਂ ਕੁਛ ਨਾ ਕੁਛ ਕੰਮ ਕਰਾ ਲੈਂਦਾ ਸੀਗਾ ਔਰ ਇਹਨੇ ਆਪਣਾ ਜੋ ਰਿਐਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ ਮਤਲਬ ਹੀ ਇਜ਼ ਅ ਫਰਾਡਸਟਰ ਇਹ ਬਿਲਕੁਲ ਫੇਕ ਡੀਐਸਪੀ ਹੈਗਾ ਔਰ ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ ਜਿਹਦੇ 'ਚ ਨੇ ਬਕਾਇਦਾ ਆਪਣੀ ਯੂਨੀਫਾਰਮ 'ਚ ਫੋਟੋ ਔਰ ਡੀਐਸਪੀ ਦੀ ਪੋਸਟ ਲਿਖੀ ਹੋਈ ਹੈ ਉਹਨੂੰ ਵੀ ਅਸੀਂ ਆਪਣੀ ਤਫ਼ਤੀਸ਼ ਚ ਲੈ ਕੇ ਇਹਦੇ ਚ ਫੋਰਜਰੀ ਦੇ ਜਿਹੜੇ ਸੈਕਸ਼ਨਸ ਹੁੰਦੇ ਆ 465 468 471 ਆਈਪੀਸੀ ਇਹਨਾਂ ਦਾ ਵਾਅਦਾ ਕੀਤਾ ਹੈ ਜਿਹੜਾ ਸਾਡਾ ਐਫਆਈਆਰ ਹੈ ਔਰ ਹੁਣ ਅਸੀਂ ਇਹ ਚੈੱਕ ਕਰ ਰਹੇ ਕਿ ਇਹਨੇ ਕਿਹੜੇ ਕਿਹੜੇ ਲੋਕਾਂ ਨੂੰ ਕਿਸ-ਕਿਸ ਮੈਕ ਵਿੱਚ ਇਸ ਤਰ੍ਹਾਂ ਦੀ ਯੂ ਨਾ ਆਪਣਾ ਫੇਕ ਇਨਫਲੂਐਂਸ ਐਕਜ਼ਰਟ ਕਰਕੇ ਲੋਕਾਂ ਨੂੰ ਠੱਗੀ ਮਾਰੀ ਹੈ ਤੇ ਕਿੰਨੇ ਪੈਸੇ ਇਹਦੇ ਜਨੇ ਬਟੋਰੇ ਔਰ ਤੁਹਾਨੂੰ ਬੁਲਾਉਣ ਦਾ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਜਿਹੜੇ ਖੰਨਾ ਦੇ ਲੋਕ ਹੈ ਆ ਹੋਰ ਵੀ ਕਿਤੇੋਂ ਦੇਖ ਰਹੇ ਹੋਣ ਤੁਹਾਡੀ ਇਹ ਵੀਡੀਓਸ ਸਾਡੀ ਇਹ ਅਪੀਲ ਹੈ ਕਿ ਜੇ ਇਸ ਰਮਨਦੀਪ ਨਾ ਦੇ ਨਕਲੀ ਡੀਐਸਪੀ ਨੇ ਲੋਕਾਂ ਤੋਂ ਠੱਗੀ ਮਾਰ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਾ ਕੇ ਪੈਸਾ ਲਿਆ ਤਾਂ ਪਲੀਜ਼ ਸਾਨੂੰ ਰਿਪੋਰਟ ਕਰੋ ਭਾਵੇਂ ਤੁਸੀਂ ਮੈਨੂੰ ਦੱਸ ਸਕਦੇ ਹੋ ਜਾਂ ਜਿਹੜਾ ਸਾਡਾ ਐਸਚੂ ਸਿਟੀ 1 ਹੈ ਜਿੱਥੇ ਪਰਚਾ ਦਰਜ ਹੋਇਆ ਸੋ ਦਾ ਤੁਸੀਂ ਇਹਨੂੰ ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹਨੂੰ ਕਨਕਲੂਡ ਕਰੀਏ ਔਰ ਇਸਨੂੰ ਵਾਤਵਤ ਸਜ਼ਾ ਦਵਾਈਏ ਕਿੰਨੇ ਸਮੇਂ ਤੋਂ ਜਿਹੜੇ ਐਕਟਿਵ ਸੀਗਾ ਇਹ ਜੀ ਹੁਣ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਕਾਫੀ ਦਿਨ ਤੋਂ ਐਕਟਿਵ ਸੀਗਾ ਇਨ ਫੈਕਟ ਜਿਹੜਾ ਇਹਦਾ ਲਾਇਸੈਂਸਡ ਵੈਪਨ ਹੈ ਜੋ ਉਹਨੇ ਜਾਰੀ ਕਰਾਇਆ ਹੋਇਆ ਹੈ ਹੁਣ ਸਾਨੂੰ origignal ਹਲੇ ਡਿਟੇਲਸ ਅਵੇਟਡ ਹੈ ਬਟ ਏਨੇ ਰੀਸੈਂਟਲੀ ਆਪਣਾ ਇਹ ਅਸਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੋ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਨਾਟ ਜਸਟ ਥਿਸ ਉਹਨੇ ਆਪਣੇ ਇਸ ਲਾਇਸੈਂਸ ਦੇ ਇੱਕ ਐਡੀਸ਼ਨ ਵੀ ਕਰਾਣਾ ਚਾਹੁੰਦਾ ਸੀਗਾ ਸੋ ਇਸ ਕਰਕੇ ਅਸੀਂ ਜਿਹੜੇ ਸਿਵਲ ਦੇ ਅਥਾਰਟिटीज ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਹੈ ਇਹਦਾ ਅਸਲਾ ਵੀ ਅਸੀਂ ਰੱਦ ਕਰਾਵਾਂਗੇ ਔਰ ਜਿਹੜੇ ਜਿਹੜੇ ਡਿਪਾਰਟਮੈਂਟ ਜਿਵੇਂ ਤੁਹਾਡੇ ਤੋਂ ਵੀ ਸਾਨੂੰ ਕੁਝ ਪਤਾ ਲੱਗ ਰਿਹਾ ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ ਪਲੀਜ਼ ਕਮ ਫੋਰਵਰਡ ਐਂਡ ਟੈਲ ਅਸ ਕਿ ਕਿਨੂ ਕਿਨੂ ਇਹਨੇ ਮਿਸਗਾਈਡ ਕਰਕੇ ਆਪਣਾ ਇਨਫਲੂਐਂਸ ਫਾਲਸ ਇਨਫਲੂਐਂਸ ਐਗਜ਼ਰਟ ਕੀਤਾ ਮੈਮ ਜੀ ਪੁਲਿਸ ਵੈਰੀਫਿਕੇਸ਼ਨ ਦੀ ਗੱਲ ਆਈ ਹਮਨੇ ਕਿ ਲਾਪਰਵਾਹੀ ਵਰਤੀ ਗਈ ਹੈ ਉਹਨਾਂ ਤੇ ਵੀ ਕੋਈ ਕਾਰਵਾਈ ਹੋਗੀ ਜੀ ਡੈਫੀਨਿਟਲੀ ਦੇਖੋ ਪੁਲਿਸ ਮੁਲਾਜ਼ਮ ਹੋ ਕੇ ਹੀ ਜੇ ਅਸੀਂ ਬਿਲਕੁਲ ਤਸਦੀਕ ਬਹੁਤ ਹੀ ਲਾਈਟਲੀ ਕਰ ਰਿਹਾ ਹੈ ਅਗਰ ਇਹ ਵੈਪਨ ਇੱਕ ਹੋਰ ਲੈ ਕੇ ਕੋਈ ਵੀ ਕ੍ਰਾਈਮ 'ਚ ਯੂਜ਼ ਕਰਦਾ ਸੋ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਪਣ ਜਾਣੀ ਸੀ ਸੋ ਉਹਨੂੰ ਅਸੀਂ ਸੈਪਰੇਟਲੀ ਦੇਖਾਂਗੇ ਔਰ ਜਿਹੜੇ ਅਦਰਵਾਇਸ ਸਾਨੂੰ ਪਤਾ ਲੱਗਦਾ ਜੋ ਜੋ ਕਾਫੀ ਸਾਰੀ ਚੀਜ਼ਾਂ ਹਲੇ ਸਾਨੂੰ ਪਤਾ ਲੱਗੀਆਂ ਜੋ ਮੈਂ ਹਲੇ ਰਿਵੀਲ ਨਹੀਂ ਕਰਦਾ ਚਾਹੁੰਦੀ ਇਹਨੇ ਬਹੁਤ ਸਾਰੇ ਜੀ ਸਿਵਲ ਦੇ ਸੀਨੀਅਰ ਅਫਸਰ ਪੁਲਿਸ ਮੈਕਮੇ ਦੇ ਸੀਨੀਅਰ ਅਫਸਰਾਂ ਨੂੰ ਵੀ ਮਿਸਗਾਈਡ ਕਰਕੇ ਸਾਡੇ ਦਫ਼ਤਰ ਦੇ ਜਿਹੜੇ ਮੇਰੇ ਜੂਨੀਅਰਸ ਹੈ ਉਹਨਾਂ ਤੇ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਗੱਡੀ ਵਗੈਰਾ ਤੇ ਵੀ ਕੁਝ ਸਟਿੱਕਰ ਲਗਾਏ ਹੋ ਸੀ ਜਾਂ ਕੋਈ ਬਰਾਮਦ ਹੋਇਆ ਹੋਵੇ ਜੀ ਕੋਈ ਬਈਕਲ ਜੀ that is too early ਹਲੇ ਨਹੀਂ ਮੈਂ ਦੱਸ ਸਕਦੀ ਰਿਮਾਂਡ ਸਾਨੂੰ ਮਿਲਿਆ ਹੋਇਆ ਜੋ ਵੀ ਸਾਹਮਣੇ ਆਏਗਾ ਗੱਲਾਂ ਤੁਹਾਨੂੰ ਹੋਰ ਦੱਸ ਦਾਂਗੀ ਅਕੁਪੇਸ਼ਨ ਕੀ ਦੀ ਹੈ ਉਹ ਜੀ ਹਲੇ ਤਾਂ ਇਹਦਾ ਇਹੀ ਪਤਾ ਲੱਗਿਆ ਕਿ ਇਹਦਾ ਖੇਤੀਬਾੜੀ ਦਾ ਹੀ ਕੰਮ ਹੈ ਕੁਝ ਵੀ ਬਟ ਥੱਗੀ ਮਾਰ ਕੇ ਇਹ ਅਪੇਰੈਂਟਲੀ ਕਾਫੀ ਪੈਸੇ ਇਕੱਠੇ ਕਰ ਰਿਹਾ ਸੀਗਾ ਰਿਮਾਂਡ ਬਗੈਰ ਫਿਰ ਕਿੰਨਾ ਨਜ਼ਰ ਰਿਮਾਂਡ ਜੀ ਦਾ 16 ਤਰੀਕ ਤੱਕ ਮਿਲਿਆ ਥੈਂਕਿਊ ਥੈਂਕਿਊ ਡਾਕਟਰ ਸ